ਵਿਕਰ ਦੇ ਘਰ ਵਾਲੀ ਨੇ ਵੇਚ ਦਿੱਤੀ ਸੀਗੀ। ਕੀ ਕਿਹਾ ਵੀ 20,000 ਰੁਪਇਆ ਦੇ ਦਿਓ, ਇਹਦੇ ਕੁੜੀ ਦੇ ਮਾਂ ਪਿਓ ਨਹੀਂ ਹੈਗੇ।
ਕਿਸਨੇ ਕਿਹਾ ਇਹ ਗੱਲ?
ਜਿਹੜੀ ਨੇ ਵੇਚੀ ਆ ਪਿੰਡੋਂ, ਪਰਮਜੀਤ ਕੌਰ ਆ ਉਹਦਾ ਨਾਂ।
ਵਿਆਹ ਕਰਾਉਣ ਵਾਸਤੇ ਮੁੰਡੇ ਨੇ 20,000 ਦੇ ਵਿੱਚ ਕੁੜੀ ਨੂੰ ਖਰੀਦਿਆ। ਜਦੋਂ ਲਾਪਤਾ ਕੁੜੀ ਦੀ ਭਾਲ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤਾਂ ਪਰਦਾ ਫਾਸ਼ ਹੋਇਆ। ਦਰਅਸਲ 24 ਅਪ੍ਰੈਲ ਤੋਂ ਕੁੜੀ ਲਾਪਤਾ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੀ ਹੀ ਰਹਿਣ ਵਾਲੀ ਇੱਕ ਔਰਤ ਨੇ ਕੁੜੀ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾਇਆ, ਆਪਣੀਆਂ ਗੱਲਾਂ ਦੇ ਵਿੱਚ ਉਲਝਾ ਕੇ ਉਸ ਨੂੰ ਆਪਣੇ ਨਾਲ ਲੈ ਗਈ ਅਤੇ ਉੱਥੇ ਜਾ ਕੇ ਅੰਮ੍ਰਿਤਪਾਲ ਨਾਂ ਦੇ 27 ਸਾਲਾਂ ਨੌਜਵਾਨ ਦੇ ਨਾਲ 14 ਸਾਲਾਂ ਕੁੜੀ ਦਾ ਵਿਆਹ ਕਰਵਾ ਦਿੱਤਾ। ਜਿਸ ਤੋਂ ਬਾਅਦ ਜਦੋਂ ਕੁੜੀ ਲਾਪਤਾ ਹੋਈ ਤਾਂ ਮਾਪਿਆਂ ਦੇ ਵੱਲੋਂ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ। ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਅਤੇ ਸੀਸੀਟੀਵੀ ਕੈਮਰੇ ਜਦੋਂ ਖੰਗਾਲੇ ਗਏ ਤਾਂ ਦੇਖਿਆ ਗਿਆ ਕਿ ਲਾਪਤਾ ਕੁੜੀ ਜੋ ਹੈ, ਜਿਸ ਦੀ ਉਮਰ 14 ਸਾਲ ਮਹਿਜ ਦੱਸੀ ਜਾ ਰਹੀ ਹੈ, ਉਸ ਨੂੰ ਇਹ ਔਰਤ ਆਪਣੇ ਨਾਲ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਸ਼ੱਕ ਦੇ ਘੇਰੇ ਵਿੱਚ ਜਦੋਂ ਇਹ ਔਰਤ ਆਈ ਤਾਂ ਪੁਲਿਸ ਨੇ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਅਤੇ ਉਸ ਤੋਂ ਬਾਅਦ ਸਖਤੀ ਦੇ ਨਾਲ ਜਦੋਂ ਪੁੱਛਗਿੱਛ ਕੀਤੀ ਤਾਂ ਇਸ ਔਰਤ ਨੇ ਸਭ ਕੁਝ ਕਬੂਲਿਆ ਕਿ ਉਹ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਕੇ, ਆਪਣੇ ਭਰੋਸੇ ਦੇ ਵਿੱਚ ਲੈ ਕੇ 14 ਸਾਲਾਂ ਕੁੜੀ ਨੂੰ ਆਪਣੇ ਨਾਲ ਲੈ ਗਈ ਤੇ ਉਸ ਦਾ ਵਿਆਹ 27 ਸਾਲਾਂ ਨੌਜਵਾਨ ਦੇ ਨਾਲ ਕਰਵਾ ਦਿੱਤਾ। ਦਰਅਸਲ 27 ਸਾਲਾਂ ਨੌਜਵਾਨ ਮੁੰਡੇ ਨੇ ਇਸ ਔਰਤ ਨੂੰ ਕਿਹਾ ਸੀ ਕਿ ਮੇਰੇ ਲਈ ਕੋਈ ਰਿਸ਼ਤਾ ਲੱਭੇ ਜਾਂ ਕੋਈ ਕੁੜੀ ਲੱਭੇ, ਜਿਸ ਤੋਂ ਬਾਅਦ 20,000 ਰੁਪਏ ਦੇ ਕੇ ਇਸਨੇ ਕੁੜੀ ਜਿਹੜੀ ਸੀ ਉਹ ਖਰੀਦੀ ਅਤੇ ਉਸ ਦੇ ਨਾਲ ਵਿਆਹ ਕਰਵਾ ਲਿਆ। ਹਾਲਾਂਕਿ 3 ਦਿਨਾਂ ਤੱਕ ਕੁੜੀ ਨੌਜਵਾਨ ਦੇ ਨਾਲ ਰਹੀ। ਇਸ ਤੋਂ ਬਾਅਦ ਪੁਲਿਸ ਜਿਹੜੀ ਸੀ ਉੱਥੇ ਮੌਕੇ ਤੇ ਪਹੁੰਚੀ ਅਤੇ ਦੋਸ਼ੀ ਲਾੜੇ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਵਿਚੋਲੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਇਸ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੰਮ੍ਰਿਤਪਾਲ ਸਿੰਘ, ਜਿਸ ਨੌਜਵਾਨ ਦੇ ਨਾਲ ਕੁੜੀ ਦਾ ਵਿਆਹ ਹੋਇਆ ਸੀ, ਉਸ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਵੀ ਮਾਮਲਾ ਜੋ ਹੈ ਉਹ ਦਰਜ ਕੀਤਾ ਗਿਆ, ਕਿਉਂਕਿ ਕੁੜੀ ਜਿਹੜੀ ਸੀ ਉਹ ਨਾਬਾਲਗ ਸੀ ਅਤੇ ਧੋਖੇ ਦੇ ਨਾਲ ਕੁੜੀ ਦਾ ਵਿਆਹ ਜੋ ਹੈ ਉਹ ਮੁੰਡੇ ਦੇ ਨਾਲ ਕਰਵਾਇਆ ਗਿਆ ਸੀ। ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ ਅਤੇ ਕੁਝ ਦਿਨਾਂ ਦੇ ਅੰਦਰ ਅੰਦਰ ਹੀ ਪੁਲਿਸ ਨੇ ਦੋਸ਼ੀ ਲਾੜੇ ਨੂੰ ਗ੍ਰਿਫਤਾਰ ਕਰ ਲਿਆ। ਇਹ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ ਹੈ। ਪਟਿਆਲਾ ਦੇ ਬਖਸ਼ੀਵਾਲਾ ਨੇੜਲੇ ਪਿੰਡ ਮੁੰਡਖੇੜਾ ਦਾ ਇਹ ਮਾਮਲਾ ਹੈ, ਜਿੱਥੇ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਦੋਸ਼ੀ ਲਾੜੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅੰਮ੍ਰਿਤਪਾਲ ਸਿੰਘ ਉਸ ਦਾ ਨਾਂ ਦੱਸਿਆ ਜਾ ਰਿਹਾ, ਉਮਰ 27 ਸਾਲਾਂ ਦੱਸੀ ਜਾ ਰਹੀ ਹੈ ਤੇ ਕੁੜੀ ਦੀ ਉਮਰ ਮਹਿਜ 14 ਸਾਲਾਂ ਦੱਸੀ ਜਾ ਰਹੀ ਹੈ।
ਕੀ ਨਾਮ ਹੈ ਜੀ ਆਪਣਾ? ਸਾਹਮਣੇ ਦੇਖੋ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਮੈਟਰ ਹੋਇਆ ਤੁਹਾਡਾ?
ਮੇਰੀ ਗੁੜੀਆ ਨਾ ਜੀ 24 ਤਰੀਕ ਸਵੇਰੇ 7:15 ਵਜੇ ਤਿਆਰ ਹੋ ਕੇ ਸਕੂਲ ਨੂੰ ਗਈ ਸੀਗੀ ਤੇ ਉਹ ਪਿੰਡ ਬੀਕਰ ਕੇ ਘਰੇ ਚਲੀ ਗਈ। ਉਹਨਾਂ ਤੋਂ ਜਾ ਕੇ ਕਹਿੰਦੇ ਵੀ ਮੈਨੂੰ 100 ਰੁਪਇਆ ਦੇ ਦਿਓ। ਉਹਨਾਂ ਨੇ ਪਤਾ ਨਹੀਂ ਦਿੱਤਾ ਜਾਂ ਨਹੀਂ ਦਿੱਤਾ। ਬਾਅਦ 'ਚ ਉਹਨਾਂ ਨੇ ਮੇਰੀ ਕੁੜੀ ਨੂੰ ਕਿਸੇ ਨੂੰ ਚੁਕਵਾਤਾ। ਉਹ ਵੀ ਸਾਨੂੰ 11 ਵਜੇ ਫਿਰ ਫੋਨ ਕਰ ਰਹੇ ਨੇ ਘਰੇ ਕਿ ਵੀ ਤੇਰੀ ਕੁੜੀ ਭਾਈ ਬਾਗੀ ਕਿਤੇ, ਸਾਈਕਲ ਘਰੇ ਖੜਾ। ਤਾਂ ਜੀ ਫਿਰ ਅਸੀਂ ਭੱਜੇ ਨੱਠੇ ਇੱਧਰ ਉੱਧਰ ਦੇਖਿਆ।
ਕੀ ਕੁੜੀ ਦਾ ਨਾਮ ਹੈ?
ਹੁਸਨਪ੍ਰੀਤ ਕੌਰ ਹੈ ਜੀ, 14ਵਾਂ ਸਾਲ ਹੈ ਜੀ।
ਕਿੰਨੀ ਉਮਰ ਹੈ ਕੁੜੀ ਦੀ? ਨਹੀਂ, ਕਿਹਦਾ ਫੋਨ ਆਇਆ ਸੀ ਤੁਹਾਨੂੰ?
ਸਾਨੂੰ ਬੀਕਰ ਦਾ ਮੁੰਡਾ ਹੈ ਜੀ ਗੱਗੂ, ਉਹਦੀ ਵਾਈਫ ਦਾ ਫੋਨ ਆਇਆ।
ਉਹਦਾ ਫੋਨ ਕੀ ਕਹਿੰਦੀ ਤੁਹਾਨੂੰ ਆ ਕੇ?
ਉਹ ਕਹਿੰਦੀ ਵੀ ਬਾਹਰੇ ਤੁਹਾਡੀ ਕੁੜੀ ਦਾ ਸਾਈਕਲ ਖੜਾ, ਉਹ ਆਈ ਸੀਗੀ।
ਹੂੰ।
ਤਾਂ ਅਸੀਂ ਪੁੱਛਿਆ ਫਿਰ ਵੀ ਭਾਈ ਕਿੱਥੇ ਗਈ ਉਹ, ਸਕੂਲ 'ਚ ਪਤਾ ਕਰਿਆ ਮੈਡਮ ਨੂੰ ਫੋਨ ਕਰਕੇ, ਤਾਂ ਮੈਡਮ ਕਹਿੰਦੀ ਵੀ ਸਕੂਲ ਨਹੀਂ ਆਈ।
ਹੂੰ। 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 ਹੂੰ।
ਫਿਰ ਘਰਦਿਆਂ ਨੇ ਮੈਨੂੰ ਫੋਨ ਕਰਿਆ ਜੀ, ਮੈਂ ਦਿਹਾੜੀ ਤੇ ਸੀਗਾ ਕੰਮ ਤੇ, ਮੈਂ ਉੱਥੋਂ ਗਿਆ, ਫਿਰ ਅਸੀਂ ਭੱਜ ਨੱਠ ਕਰੀ।
ਹੂੰ। ਹੂੰ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕੀਤੀ ਅੱਗੇ?
ਉਸ ਤੋਂ ਬਾਅਦ ਜੀ ਕੈਮਰਿਆਂ 'ਚ ਲੱਭਦੇ ਰਹੇ, ਫਿਰ ਥਾਣੇ ਗਏ, ਜਾਣੀ ਮੇਰਾ ਨਗਰ ਨੇ
ਹੂੰ। ਹੂੰ।
ਉਹਦਾ ਕੰਪਲੀਟ ਹੀ ਨਹੀਂ ਹੋਈ
ਸਾਥ ਦਿੱਤਾ।
ਹੁਣ ਕੁੜੀ ਲੱਭ ਗਈ ਹੈ?
ਹਾਂਜੀ।
ਕਿੱਥੋਂ ਲੱਭੀ ਹੈ?
ਖੇੜੀ ਜੱਟਾਂ ਪਿੰਡ ਆ ਜੀ, ਮਟੋਰ ਦੇ ਲਵੇ।
ਖੇੜੀ ਜੱਟਾਂ,
ਹੂੰ। ਉੱਥੋਂ ਲੱਭੀ ਹੈ?
ਉੱਥੋਂ ਪੁਲਿਸ ਮੁਲਾਜ਼ਮ ਤੇ ਮੇਰੇ ਭਾਈ ਜਾ ਕੇ ਲਿਆਏ, ਪੁਲਿਸ ਦੀ ਸਹਾਇਤਾ ਨਾਲ ਹੀ ਮਿਲੀ ਆ।
ਹੂੰ। ਹੂੰ।
ਤੇ ਮੇਰੇ ਪਿੰਡੋਂ ਕਿਸੇ ਉਹਨੇ ਵਿਕਰ ਦੇ ਘਰ ਵਾਲੀ ਨੇ ਵੇਚ ਦਿੱਤੀ ਸੀਗੀ।
ਵੇਚਤੀ ਸੀ ਉਹਨਾਂ ਨੇ ਕੁੜੀ।
ਕੀ ਕਿਹਾ ਵੀ 20,000 ਰੁਪਇਆ ਦੇ ਦਿਓ, ਇਹਦੇ ਕੁੜੀ ਦੇ ਮਾਂ ਪਿਓ ਨਹੀਂ ਹੈਗੇ।
ਕਿਸਨੇ ਕਿਹਾ ਇਹ ਗੱਲ?
ਜਿਹੜੀ ਨੇ ਵੇਚੀ ਆ ਪਿੰਡੋਂ, ਪਰਮਜੀਤ ਕੌਰ ਆ ਉਹਦਾ ਨਾਂ।
ਹੂੰ। ਹੂੰ।
ਉਹਨਾਂ ਨੇ ਖੇੜੀ ਜੱਟਾਂ 'ਚ ਵੇਚਤੀ ਤੇ ਵਿਆਹ ਵੀ ਕਰਵਾਤਾ ਉਹਦਾ।
ਉਹਦੀ ਨੂੰਹ ਆ ਗੱਲ
ਹੂੰ।
ਐਡੀ ਕੁ ਬੱਚੀ ਆ ਛੋਟੀ ਜਿਹੀ ਇੱਕ, ਕੁੱਲ 14 ਸਾਲ ਦੀ।
ਜਿਹੜੀ ਵਿਆਹ ਕਰਨ ਦੀ ਗੱਲ ਕਰ ਰਹੇ ਹੋ, ਕੋਈ ਤੁਹਾਡੇ ਕੋਲ ਸਬੂਤ ਜਾਂ ਕੋਈ ਦੇਖਾ ਦੇਖੀ ਕਿਸੇ ਗਵਾਹ ਹੈਗੀ?
ਹਾਂਜੀ।
ਉਹਦੀ ਮਾਂ ਹੈਗੀ ਮੁੰਡੇ ਦੀ।
ਤੇ ਇਸ ਤਫਤੀਸ਼ ਦੌਰਾਨ ਚਾਰ ਵਿਅਕਤੀਆਂ ਦਾ ਨਾਂ ਸਾਹਮਣੇ ਆਇਆ ਸੀਗਾ। ਅੰਮ੍ਰਿਤਪਾਲ ਸਿੰਘ ਹੈ, ਉਮਰ 26 ਸਾਲ ਦਾ, ਇਹ ਖੇੜੀ ਜੱਟਾਂ ਦਾ ਰਹਿਣ ਵਾਲਾ ਹੈ ਤੇ ਜਗਤਾਰ ਸਿੰਘ ਇਹਦਾ ਫਾਦਰ ਹੈ। ਤੇ ਇਹਨਾਂ ਦੀ ਕਸਟਡੀ ਚੋਂ ਲੜਕੀ ਮਿਲੀ ਸੀ। ਅੰਮ੍ਰਿਤਪਾਲ ਸਿੰਘ ਨਾਲ ਇਹਦੀ ਮੈਰਿਜ ਕਰਵਾਈ ਗਈ ਸੀ ਕਿਸੇ ਧਾਰਮਿਕ ਸਥਾਨ ਤੇ ਲੁਕ ਛਿਪ ਕੇ। ਤੇ ਇੱਕ ਇਹਨਾਂ ਦੀ ਲੜਕੀ ਜਿੱਥੋਂ ਦੀ ਹੈਗੀ, ਉੱਥੋਂ ਦੀ ਪਿੰਡ ਦੀ ਦੀਪਿਕਾ ਨਾਂ ਦੀ ਲੇਡੀਜ਼ ਹੈ, 30-35 ਸਾਲ ਉਮਰ ਹੈ। ਉਹਨੇ ਇਸ ਲੜਕੀ ਦਾ ਮਾਈਂਡ ਵਾਸ਼ ਕਰਕੇ ਇਹਨੂੰ ਪ੍ਰਿਪੇਅਰ ਕੀਤਾ ਸੀ। ਤੇ ਇਹਦੀ ਮਾਸੀ ਹੈ ਜੋ ਕਿ ਜਿੱਥੇ ਉਹਦਾ ਲੜਕਾ ਉਸ ਪਿੰਡ ਦੀ ਹੈਗੀ ਹੈ, ਉਹਦੇ ਨਾਲ ਇਹਨਾਂ ਨੇ ਕੋਈ ਸਾਜ਼ਬਾਜ਼ ਕਰਕੇ ਇਹ ਲੜਕੀ ਨੂੰ ਉੱਥੇ ਭੇਜਤਾ ਉਹਨਾਂ ਕੋਲੇ। ਤੇ ਇਹ ਸਾਰਾ ਸਿਨੈਰੀਓ ਸੀਗਾ ਤੇ ਇਹਨੂੰ ਬਸਟ ਕਰਤਾ ਸੀ ਤੇ FIR ਦਰਜ ਕਰਨ ਦੇ 48 ਘੰਟੇ ਦੇ ਵਿੱਚ ਵਿੱਚ ਅਸੀਂ ਸਾਰਾ ਟਰੇਸ ਕਰਕੇ।
ਸਰ, ਪਰਮਜੀਤ ਕੌਰ ਵੀ ਨਾਲ ਹੈ ਤੇ ਚਾਰ ਬੰਦੇ ਨੇ ਜਿਹੜੇ?
ਤੇ ਨਹੀਂ, ਪਰਮਜੀਤ ਕੌਰ ਦਾ ਫਿਲਹਾਲ ਕੋਈ ਰੋਲ ਸਾਹਮਣੇ ਨਹੀਂ ਆਇਆ। ਪਰਮਜੀਤ ਕੌਰ ਦੀ ਨੂੰਹ ਹੈ ਜਿਹੜੀ ਦੀਪਿਕਾ ਹਾਂ, ਉਹਦਾ ਮੇਨ ਰੋਲ ਹੈ ਇਹ, ਕਿਉਂਕਿ ਦੀਪਿਕਾ ਦੇ ਇੰਟਰੈਕਸ਼ਨ 'ਚ ਸੀਗੀ ਲੜਕੀ, ਦੀਪਿਕਾ ਨੂੰ ਹੀ ਮਿਲਦੀ ਸੀ, ਦੀਪਿਕਾ ਹੀ ਉਹਨੂੰ ਵਰਗਲਾਉਂਦੀ ਰਹਿੰਦੀ ਸੀਗੀ।
ਜੀ।
ਉਹ ਪਰਮਜੀਤ ਕੌਰ ਦਾ ਹਜੇ ਫਿਲਹਾਲ ਕੋਈ ਰੋਲ ਸਾਹਮਣੇ ਨਹੀਂ ਆਇਆ, ਲੜਕੀ ਨੇ ਵੀ ਉਹਦਾ ਨਾਂ ਨਹੀਂ ਲਿਆ ਕਿਸੇ ਵੀ।
ਸਰ, ਕੋਈ ਧਾਰਾ 'ਚ ਵਾਧਾ ਕੀਤਾ ਗਿਆ ਕਿ ਕੋਈ?
ਹਾਂਜੀ, ਉਹ 366 ਏ ਦਾ ਵਾਧਾ ਕੀਤਾ ਗਿਆ ਇਸ ਪਰਚੇ ਦੇ ਵਿੱਚ।
ਅਰੈਸਟ ਕਰ ਲਿਆ ਜੀ ਬੰਦੇ ਨੂੰ?
ਹਾਂਜੀ, ਚਾਰ ਅਕਿਊਜ਼ਡ ਜਿਹੜੇ ਹੁਣ ਤੱਕ ਸਾਹਮਣੇ ਆਏ ਆ, ਚਾਰੋਂ ਉਹਦੀ ਅਰੈਸਟ ਹੋ ਚੁੱਕੀ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.